ਮੈਂ ਸਰਦਾਰ ਬਲਜੀਤ ਸਿੰਘ ਜਲਾਲ ਉਸਮਾਨ ਸਾਹਿਬ ਤੇ ਸਾਰੀ ਸਾਡੀ ਜਥੇਬੰਦੀ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਹਰ ਸਾਲ ਜਿਹੜੀ ਸਾਡੀ ਇਤਿਹਾਸਕ ਸਾਲਾਨਾ ਕਾਨਫਰੰਸ ਹੁੰਦੀ ਹੈ, ਬੜੀ ਮਿਹਨਤ ਕਰਕੇ ਤੇ ਐਤਕੀ ਵੀ ਉਸ ਕਾਨਫਰੰਸ ਨੂੰ ਸਿਰੇ ਚਾੜ੍ਹਿਆ। ਸੋ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੀ ਗੁਰੂ ਸਾਹਿਬਾਨ ਦੇ ਜੀਵਨ ਤੋਂ, ਸਿੱਖ ਫਿਲਾਸਫੀ ਤੋਂ, ਸਿੱਖ ਵਿਚਾਰਧਾਰਾ ਤੋਂ ਸੇਧ ਲੈ ਕੇ ਸਰਬੱਤ ਦੇ ਭਲੇ ਲਈ ਕੰਮ ਕਰਦਾ ਰਿਹਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਚੜ੍ਹਦੀ ਕਲਾ ਦੇ ਵਿੱਚ ਅਸੀਂ ਕੰਮ ਕਰਦੇ ਰਹੇ। ਪੁਰਾਣਾ ਇਤਿਹਾਸ ਵੀ ਇਸ ਗੱਲ ਦੀ ਗਵਾਹੀ ਭਰਦਾ ਹੈ ਕਿ ਜਦੋਂ ਵੀ ਕਿਸੇ ਨੇ ਪਾਰਟੀ ਦੇ ਨਾਲ ਬੇਵਫਾਈ ਕੀਤੀ ਹੈ ਤੇ ਪਾਰਟੀ ਦੇ ਵਰਕਰ ਨੇ ਉਹਨੂੰ ਪਸੰਦ ਨਹੀਂ ਕੀਤਾ। ਚਾਰ ਦਿਨ ਪਹਿਲਾਂ ਤਾਂ ਟਿਕਟਾਂ ਲੈਣ ਵਾਸਤੇ ਪਾਰਟੀ ਤੋਂ ਜਦੋਜਹਿਦ ਹੁੰਦੀ ਸੀ, ਸਮਝਾਉਣ ਦੇ ਬਾਵਜੂਦ ਵੀ ਵੀ ਤੁਹਾਡੀ ਪੋਜੀਸ਼ਨ ਨਹੀਂ ਠੀਕ ਹੈ, ਤਾਂ ਵੀ ਕਹਿੰਦੇ ਸੀ ਕਿ ਨਹੀਂ, ਮੈਂ ਹਰ ਹਾਲਤ 'ਚ ਇੱਥੋਂ ਲੜਨਾ। ਤੇ ਜੇ ਰਿਜ਼ਲਟ ਉਸ ਤਰ੍ਹਾਂ ਦਾ ਆਇਆ ਤਾਂ ਫਿਰ ਤੁਸੀਂ ਬਾਅਦ 'ਚ ਪਾਰਟੀ ਤੇ ਸਿਰ ਬਲੇਮ ਪਾਓ, ਇਹ ਚੰਗੀ ਆਦਤ ਨਹੀਂ। ਹਾਂ, ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਤੁਸੀਂ ਕੋਈ ਗੱਲ ਕਹਿਣੀ ਹੈ, ਮੋਸਟ welcome, ਆਓ ਕਹੋ, ਪਰ ਮਨਸ਼ਾ ਉਹ ਨਹੀਂ ਸੀ।
ਗੁਰਦੁਆਰਾ ਨੌਵੀਂ ਪਾਤਸ਼ਾਹੀ ਸ੍ਰੀ ਬਾਬਾ ਬਕਾਲਾ ਸਾਹਿਬ ਵਿਖੇ ਸਾਚਾ ਗੁਰੂ ਲਾਧੋ ਰੇ ਦਿਵਸ ਮੇਲਾ ਰੱਖੜ ਪੁੰਨਿਆ ਦਾ ਮਨਾਇਆ ਜਾ ਰਿਹਾ। ਤਾਂ ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਨੇਤਾ ਸ- ਡਾਕਟਰ ਦਲਜੀਤ ਸਿੰਘ ਚੀਮਾ ਇੱਥੇ ਪਹੁੰਚੇ ਹੋਏ ਨੇ। ਡਾਕਟਰ ਸਾਹਿਬ, ਅੱਜ ਗੁਰਦੁਆਰਾ ਸਾਹਿਬ ਵਿਖੇ ਪਹੁੰਚੇ ਹੋ ਜੀ।
ਇੱਕ ਬੜਾ ਭਾਗਾਂ ਵਾਲਾ ਸਮਾਂ ਹੈ ਕਿ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਇਤਿਹਾਸਕ ਤਪ ਸਥਾਨ ਦੇ ਉੱਤੇ ਅੱਜ ਰੱਖੜ ਪੁੰਨਿਆ ਦੇ ਮੇਲੇ ਦੇ ਮੌਕੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਔਰ ਦੂਜਾ ਖੁਸ਼ੀ ਹੈ ਕਿ ਅੱਜ ਬਹੁਤ ਵੱਡੀ ਸ਼੍ਰੋਮਣੀ ਅਕਾਲੀ ਦਲ ਦੀ ਕਾਨਫਰੰਸ ਵੀ ਹੋਈ ਹੈ, ਜਿਹਦੇ 'ਚ ਪ੍ਰਧਾਨ ਸਾਹਿਬ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਤੇ ਸਾਰੀ ਲੀਡਰਸ਼ਿਪ ਨੇ ਸ਼ਮੂਲੀਅਤ ਕੀਤੀ। ਮੈਂ ਸਰਦਾਰ ਬਲਜੀਤ ਸਿੰਘ ਜਲਾਲ ਉਸਮਾਨ ਸਾਹਿਬ ਤੇ ਸਾਰੀ ਸਾਡੀ ਜਥੇਬੰਦੀ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਹਰ ਸਾਲ ਜਿਹੜੀ ਸਾਡੀ ਇਤਿਹਾਸਕ ਸਾਲਾਨਾ ਕਾਨਫਰੰਸ ਹੁੰਦੀ ਹੈ, ਬੜੀ ਮਿਹਨਤ ਕਰਕੇ ਤੇ ਐਤਕੀ ਵੀ ਉਸ ਕਾਨਫਰੰਸ ਨੂੰ ਸਿਰੇ ਚਾੜ੍ਹਿਆ। ਹਰ ਸਾਲ ਹੀ ਕਾਨਫਰੰਸ ਹੁੰਦੀ ਹੈ, ਸਾਰੀਆਂ ਪਾਰਟੀਆਂ ਕਰਦੀਆਂ, ਪਰ ਜਿਹੜਾ ਸੰਗਤ ਦਾ ਉਤਸ਼ਾਹ ਆ ਉਹ ਮੈਂ ਸਮਝਦਾ ਸਾਡੇ ਵਾਸਤੇ ਇੱਕ ਬਹੁਤ ਵੱਡੀ ਪ੍ਰੇਰਨਾ। ਸੋ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੀ ਗੁਰੂ ਸਾਹਿਬਾਨ ਦੇ ਜੀਵਨ ਤੋਂ, ਸਿੱਖ ਫਿਲਾਸਫੀ ਤੋਂ, ਸਿੱਖ ਵਿਚਾਰਧਾਰਾ ਤੋਂ ਸੇਧ ਲੈ ਕੇ ਸਰਬੱਤ ਦੇ ਭਲੇ ਲਈ ਕੰਮ ਕਰਦਾ ਰਿਹਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਚੜ੍ਹਦੀ ਕਲਾ ਦੇ ਵਿੱਚ ਅਸੀਂ ਕੰਮ ਕਰਦੇ ਰਹੇ।
ਡਾਕਟਰ ਸਾਹਿਬ, ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਕਾਨਫਰੰਸ ਦੇ ਵਿੱਚ ਪਹੁੰਚੇ ਨੇ। ਅੱਜ ਦਾ ਕੀ ਏਜੰਡਾ ਰਿਹਾ, ਕੀ ਵਿਚਾਰਧਾਰਾ ਰਹੀ ਹੈ ਇੱਥੇ ਵਰਕਰਾਂ ਦੇ ਨਾਲ?
ਦੇਖੋ, ਮੁੱਖ ਤੌਰ ਦੇ ਉੱਤੇ ਤੇ ਜਿਹੜਾ ਇੱਕ ਕੂੜ ਪ੍ਰਚਾਰ ਦਾ ਦੌਰ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਵੀ ਔਰ ਸਿੱਖ ਸੰਸਥਾਵਾਂ ਦੇ ਖਿਲਾਫ ਵੀ ਜਿਹੜਾ ਵੱਡੇ ਪੱਧਰ ਦੇ ਉੱਤੇ ਸ਼ੁਰੂ ਕੀਤਾ ਗਿਆ, ਜਿਹਦੇ 'ਚ ਦੇਸ਼ ਦੀਆਂ ਸਰਕਾਰਾਂ ਵੀ ਸ਼ਾਮਲ ਹੈ, ਸੂਬੇ ਦੀ ਸਰਕਾਰ ਵੀ ਸ਼ਾਮਲ ਹੈ, ਏਜੰਸੀਆਂ ਵੀ ਸ਼ਾਮਲ ਹੈ।
ਔਰ ਇਹ ਅੱਜ ਤੋਂ ਨਹੀਂ, ਹਮੇਸ਼ਾ ਤੋਂ ਹੀ ਕੋਸ਼ਿਸ਼ਾਂ ਹੁੰਦੀਆਂ ਕਿ ਕਿਸੇ ਨਾ ਕਿਸੇ ਤਰੀਕੇ ਸਿੱਖ ਸੰਸਥਾਵਾਂ, ਚਾਹੇ ਸ਼੍ਰੀ ਅਕਾਲ ਤਖਤ ਸਾਹਿਬ ਹੈ, ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਵੀ ਕਿਸੇ ਨਾ ਕਿਸੇ ਤਰੀਕੇ ਇਹਨਾਂ ਨੂੰ ਕਮਜ਼ੋਰ ਕੀਤਾ ਜਾ ਸਕੇ, ਸਿੱਖ ਸੰਸਥਾਵਾਂ ਦੇ ਉੱਤੇ ਕਬਜ਼ੇ ਕੀਤੇ ਜਾ ਸਕਣ, ਮਨ ਮਰਜ਼ੀ ਦੀ ਮਰਿਆਦਾ ਜਿਹੜੀ ਹੈ ਫਿਰ ਥੋਪੀ ਜਾ ਸਕੇ। ਔਰ ਇਸੇ ਤਰ੍ਹਾਂ ਜਿਹੜੀ ਰਾਜਨੀਤਿਕ ਲੀਡਰਸ਼ਿਪ ਹੈ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬਾਨਾਂ ਦੇ ਉੱਤੇ ਵੀ ਸਮੇਂ-ਸਮੇਂ ਕੋਸ਼ਿਸ਼ਾਂ ਹੁੰਦੀਆਂ ਕਿ ਉਹਨਾਂ ਦਾ ਜਿਹੜੀ ਪਰਸਨੈਲਿਟੀ ਨੂੰ ਡੈਮੇਜ ਕਰਨ ਵਾਸਤੇ ਕੋਸ਼ਿਸ਼ਾਂ ਹੁੰਦੀਆਂ ਔਰ ਸ਼ੁਰੂ ਤੋਂ ਹੁੰਦੀਆਂ ਆਈਆਂ। ਪਰ ਅਸੀਂ ਕਦੀ ਵੀ ਇਹਨਾਂ ਗੱਲਾਂ ਤੋਂ ਘਬਰਾਉਂਦੇ ਨਹੀਂ। ਗੁਰੂ ਮਹਾਰਾਜ ਦਾ ਓਟ ਆਸਰਾ ਰਵੇ, ਚੜ੍ਹਦੀ ਕਲਾ ਸੰਗਤ ਦਾ ਆਸਰਾ ਰਵੇ। ਇਹ ਚਾਲਾਂ ਪਹਿਲਾਂ ਵੀ ਫੇਲ ਹੋਈਆਂ ਤੇ ਹੁਣ ਵੀ ਫੇਲ ਹੋਣਗੀਆਂ।
ਡਾਕਟਰ ਸਾਹਿਬ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਅੱਜ ਵੇਖਿਆ ਜਾਵੇ ਤਾਂ ਥੋੜ੍ਹੀ ਪਾਟੋ ਧੜ ਵਾਲੀ ਸਥਿਤੀ ਬਣੀ ਹੋਈ ਹੈ। ਬਾਗੀ ਧੜਾ ਜਿਹੜਾ ਉਹ ਆਪਣਾ ਰੁਖ ਅਖਤਿਆਰ ਕਰ ਰਿਹਾ ਔਰ ਵਿਰੋਧੀ ਜਿਹੜੇ ਉਹ ਤੰਜ ਕੱਸਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹ ਤਾਂ ਆਪਣੀਆਂ ਉਲਝਣਾਂ ਦੇ ਵਿੱਚ ਹੀ ਉਲਝਿਆ ਹੈ, ਇਸ ਕਰਕੇ ਹੁਣ ਸ਼੍ਰੋਮਣੀ ਅਕਾਲੀ ਦਲ ਦਾ ਆਧਾਰ ਜਿਹੜਾ ਉਹ ਡਾਊਨ ਹੋਇਆ।
ਦੇਖੋ, ਸ਼੍ਰੋਮਣੀ ਅਕਾਲੀ ਦਲ ਇੱਕ ਸੌ ਚਾਰ ਸਾਲ ਪੁਰਾਣੀ ਪਾਰਟੀ ਹੈ ਔਰ ਬੜੀ ਵੱਡੀ ਗਿਣਤੀ ਦੇ ਵਿੱਚ ਇਹਦੇ ਵਿੱਚ ਆਗੂ ਵੀ ਨੇ, ਵਰਕਰ ਵੀ। ਲੱਖਾਂ ਦੀ ਗਿਣਤੀ ਦੇ ਵਿੱਚ ਵਰਕਰ ਹੇਠੋਂ ਸ਼ਕਤੀ ਇਕੱਠੀ ਕਰਦੇ ਆ, ਸਰਕਲ ਬਣਦੇ ਆ, ਜਥੇ ਬਣਦੇ ਆ ਜ਼ਿਲ੍ਹਿਆਂ ਦੇ, ਫਿਰ ਉੱਪਰਲੀ ਜਾ ਕੇ ਲੀਡਰਸ਼ਿਪ ਦੀ ਕਮਾਂਡ ਉੱਥੇ ਆਉਂਦੀ ਹੈ। ਇਸ ਕਰਕੇ ਜੇ ਪੰਜ ਸੱਤ ਬੰਦੇ ਆਪਣੇ ਮੌਕਾ ਪ੍ਰਸਤੀ ਕਰਕੇ, ਆਪਣੇ ਲਾਲਚਾ ਕਰਕੇ, ਸਰਕਾਰਾਂ ਨੂੰ ਖੁਸ਼ ਕਰਨ ਵਾਸਤੇ, ਸਰਕਾਰਾਂ ਦੇ ਇਸ਼ਾਰਿਆਂ ਦੇ ਉੱਤੇ ਜੇ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਸਤੇ ਕੰਮ ਕਰਦੇ ਆ, ਤੇ ਸੰਗਤ ਉਹਨੂੰ ਚੰਗੀ ਤਰ੍ਹਾਂ ਸਮਝਦੀ। ਇਸ ਕਰਕੇ ਦੋ ਚਾਰ ਬੰਦਿਆਂ ਦੇ ਵੱਖਰੇ ਹੋਣ ਨਾਲ ਐਡਾ ਵੱਡਾ ਜਿਹੜਾ ਪਾਰਟੀ ਸਮੁੰਦਰ ਹੁੰਦੀ ਹੈ। ਪੁਰਾਣਾ ਇਤਿਹਾਸ ਵੀ ਇਸ ਗੱਲ ਦੀ ਗਵਾਹੀ ਭਰਦਾ ਹੈ ਕਿ ਜਦੋਂ ਵੀ ਕਿਸੇ ਨੇ ਪਾਰਟੀ ਦੇ ਨਾਲ ਬੇਵਫਾਈ ਕੀਤੀ ਹੈ ਤੇ ਪਾਰਟੀ ਦੇ ਵਰਕਰ ਨੇ ਉਹਨੂੰ ਪਸੰਦ ਨਹੀਂ ਕੀਤਾ। ਹਮੇਸ਼ਾ ਉਹਨਾਂ ਲੀਡਰਾਂ ਨੂੰ ਬਾਅਦ 'ਚ ਅਹਿਸਾਸ ਕਰਨਾ ਪਿਆ ਇਸ ਗੱਲ ਦਾ ਕਿ ਪਾਰਟੀ ਬਹੁਤ ਵੱਡੀ ਸ਼ਕਤੀ ਹੈ ਤੇ ਅਸੀਂ ਪਾਰਟੀ ਨਾਲੋਂ ਵੱਡੇ ਨਹੀਂ। ਇਸ ਕਰਕੇ ਜਿਹੜੇ ਹੁਣ ਕਰ ਰਹੇ ਆ, ਇਹ ਵੀ ਹੁਕਮਰਾਨ ਪਾਰਟੀਆਂ ਦੇ ਸਿਰ ਤੇ ਕਰ ਰਹੇ ਆ। ਕੁਝ ਦੇਰ ਬਾਅਦ ਇਹਨਾਂ ਨੂੰ ਵੀ ਅਹਿਸਾਸ ਹੋ ਜਾਏਗਾ ਕਿ ਇਹਨਾਂ ਨੇ ਗਲਤ ਕੰਮ ਕੀਤਾ, ਕਿਉਂਕਿ ਥੱਲੇ ਵਰਕਰ ਪਸੰਦ ਨਹੀਂ ਕਰਦੇ।
ਅੱਜ ਬਾ ਅੱਜ ਬਾਗੀਆਂ ਨੂੰ ਜਿਹੜਾ ਪਾਰਟੀ ਚੋਂ ਬਾਹਰ ਦਾ ਰਸਤਾ ਵਿਖਾ ਦਿੱਤਾ ਗਿਆ ਜੀ, ਕੀ ਲੱਗਦਾ ਹੈ ਕਿ ਸਮਾਂ ਆਉਣ ਤੇ ਅਗਰ ਕੋਈ ਸਮਝੌਤਾ ਹੁੰਦਾ ਹੈ ਤਾਂ ਇਹਨਾਂ ਨੂੰ ਫਿਰ ਸ਼ਾਮਲ ਕੀਤਾ ਜਾਊ ਪਾਰਟੀ 'ਚੋਂ?
ਦੇਖੋ, ਅਸੀਂ ਤਾਂ ਕੱਢਣਾ ਹੀ ਨਹੀਂ ਚਾਹੁੰਦੇ ਸੀ। ਪਾਰਟੀ ਦੀ ਵਰਕਿੰਗ ਕਮੇਟੀ ਨੇ ਰੈਜੂਲੇਸ਼ਨ ਪਾਸ ਕਰਕੇ ਤੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਸੀ ਕਿ ਜੇ ਤੁਹਾਡਾ ਕੋਈ ਆਪਣਾ ਵੱਖਰਾ ਵਿਊ ਪੁਆਇੰਟ ਹੈ ਤਾਂ ਪਾਰਟੀ ਉਹਨੂੰ welcome ਕਰਦਾ, ਕਿਉਂਕਿ ਪਾਰਟੀ ਦੇ ਵਿੱਚ ਵੱਖਰੇ ਵਿਚਾਰ ਪੇਸ਼ ਕਰਨਾ ਪਾਰਟੀ ਦੀ ਮਜ਼ਬੂਤੀ ਵਾਸਤੇ ਇਹ ਅੱਛੀ ਗੱਲ ਹੁੰਦੀ ਹੈ। ਅਸੀਂ ਜਿਹੜੀ ਹੈ ਉਸ ਆਵਾਜ਼ ਨੂੰ ਨਹੀਂ ਦਬਾਉਣਾ ਚਾਹੁੰਦੇ, ਲੇਕਿਨ ਪਾਰਟੀ ਫੋਰਮ ਦੇ ਉੱਤੇ ਹੋ। ਅਸੀਂ ਮਤਾ ਵੀ ਪਾਸ ਕੀਤਾ ਵੀ ਆ ਕੇ ਜਿਹੜੀ ਗੱਲ ਰੱਖਣੀ ਹੈ ਪਾਰਟੀ ਫੋਰਮ ਤੇ ਰੱਖੋ, ਪਰ ਪਾਰਟੀ ਫੋਰਮ ਤੇ ਤੇ ਤਾਂ ਰੱਖਣ ਕਿ ਕੋਈ ਸੱਚਾਈ ਹੋਵੇ। ਚਾਰ ਦਿਨ ਪਹਿਲਾਂ ਤਾਂ ਟਿਕਟਾਂ ਲੈਣ ਵਾਸਤੇ ਪਾਰਟੀ ਤੋਂ ਜਦੋਜਹਿਦ ਹੁੰਦੀ ਸੀ, ਸਮਝਾਉਣ ਦੇ ਬਾਵਜੂਦ ਵੀ ਵੀ ਤੁਹਾਡੀ ਪੋਜੀਸ਼ਨ ਨਹੀਂ ਠੀਕ ਹੈ, ਤਾਂ ਵੀ ਕਹਿੰਦੇ ਸੀ ਕਿ ਨਹੀਂ, ਮੈਂ ਹਰ ਹਾਲਤ 'ਚ ਇੱਥੋਂ ਲੜਨਾ। ਤੇ ਜੇ ਰਿਜ਼ਲਟ ਉਸ ਤਰ੍ਹਾਂ ਦਾ ਆਇਆ ਤਾਂ ਫਿਰ ਤੁਸੀਂ ਬਾਅਦ 'ਚ ਪਾਰਟੀ ਦੇ ਸਿਰ ਬਲੇਮ ਪਾਓ, ਇਹ ਚੰਗੀ ਆਦਤ ਨਹੀਂ। ਜਿੱਤਾਂ ਵੀ ਹੁੰਦੀਆਂ, ਹਾਰਾਂ ਵੀ ਹੁੰਦੀਆਂ। ਹਾਂ, ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਤੁਸੀਂ ਕੋਈ ਗੱਲ ਕਹਿਣੀ ਹੈ, ਮੋਸਟ welcome, ਆਓ ਕਹੋ।
ਪਰ ਮਨਸ਼ਾ ਉਹ ਨਹੀਂ ਸੀਗੀ। ਮਨਸ਼ਾ ਇਹ ਸੀ ਕਿ ਦੂਜੇ ਪਾਸੇ ਜਿਹੜੀ ਬੀਜੇਪੀ ਦੀ ਸ਼ਹਿ ਸੀ, ਕੇਂਦਰ ਦੀ ਸ਼ਹਿ ਸੀ, ਉਹ ਸ਼ਾਇਦ ਵੀ ਪਤਾ ਨਹੀਂ ਉਹਨਾਂ ਨੇ ਸਾਨੂੰ ਫਟਾਫਟ ਕੀ ਦੇ ਦੇਣਾ। ਹੁਣ ਉਹਨਾਂ ਦੇ ਸਾਹਮਣੇ ਆ, ਕਦੀ ਵੀ ਇਸ ਤਰ੍ਹਾਂ ਕੋਈ ਪ੍ਰਾਪਤੀ ਨਹੀਂ ਹੁੰਦੀ।
ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਸਮੇਂ-ਸਮੇਂ ਦੇ ਉੱਤੇ ਬੜੇ ਮੋਰਚੇ ਲਗਾਏ, ਬੜਾ ਵੱਡਾ ਸੰਘਰਸ਼ ਕੀਤਾ ਹੈ ਔਰ ਉਹਨਾਂ ਨੂੰ ਅੱਜ ਤੱਕ ਕੋਈ ਪਰੋਲ ਨਹੀਂ ਦਿੱਤੀ ਜਾ ਰਹੀ, ਸੈਂਟਰ ਸਰਕਾਰ ਦੇ ਵੱਲੋਂ ਵੀ ਕੋਈ ਜਿਹੜਾ ਨਰਮੀ ਨਹੀਂ ਵਰਤੀ ਜਾ ਰਹੀ ਔਰ ਰਾਮ ਰਹੀਮ ਨੂੰ ਵੇਖਿਆ ਕਿ ਹੁਣ ਫਿਰ ਦਸਵੀਂ ਤੋਂ ਗਿਆਰ੍ਹਵੀਂ ਵਾਰ ਜਿਹੜੀ ਪਰੋਲ ਦੇ ਦਿੱਤੀ ਗਈ ਹੈ।
ਦੇਖੋ, ਇਹ ਜਿਹੜਾ ਮਸਲਾ ਹੈ ਮਨੁੱਖੀ ਅਧਿਕਾਰਾਂ ਦਾ ਬਹੁਤ ਵੱਡਾ ਮਸਲਾ, ਔਰ ਅਗਰ ਕੇਂਦਰ ਸਰਕਾਰ ਇਹਦੇ ਤੇ ਗੰਭੀਰਤਾ ਨਾਲ ਨਹੀਂ ਸੋਚਦੀ ਤਾਂ ਦੁਨੀਆ ਦੀ ਨਜ਼ਰਾਂ ਦੇ ਵਿੱਚ ਜਿਹੜਾ ਕੇਂਦਰ ਸਰਕਾਰ ਦਾ ਹਿਊਮਨ ਰਾਈਟਸ ਦਾ ਰਿਕਾਰਡ ਹੈ ਉਹ ਖਰਾਬ ਹੁੰਦਾ। ਕਿਉਂਕਿ ਅਸੀਂ ਇਹ ਨਹੀਂ ਕਹਿੰਦੇ ਕਿ ਤੁਸੀਂ ਕਿਸੇ ਨੂੰ ਸਜ਼ਾ ਤੋਂ ਪਹਿਲਾਂ ਛੱਡ ਦਿਓ। ਹੁਣ ਤਾਂ ਨੌਬਤ ਇਹ ਆਈ ਹੋਈ ਹੈ ਕਿ ਜਿੰਨੀ ਸਜ਼ਾ ਸੀ ਉਸ ਤੋਂ ਡਬਲ ਉਹਨਾਂ ਬੰਦਿਆਂ ਨੇ ਕੱਟ ਲਈ, ਔਰ ਬਿਨਾਂ ਪਰੋਲ ਤੋਂ ਇੰਨਾ ਲੰਬਾ ਸਮਾਂ ਤੀਹ ਤੀਹ ਸਾਲ ਜੇਲ੍ਹਾਂ ਦੇ ਵਿੱਚ, ਚੌਂਤੀ ਚੌਂਤੀ ਸਾਲ ਰਹਿਣਾ। ਭਾਈ ਗੁਰਦੀਪ ਸਿੰਘ ਖੇੜਾ ਸਾਹਿਬ ਅੱਜ ਸਟੇਜ ਤੋਂ ਬੋਲ ਕੇ ਗਏ, ਆਪਣੇ ਮਨ ਦਾ ਦਰਦ ਬਿਆਨ ਕਰਕੇ ਗਏ। ਇਸ ਕਰਕੇ ਜਦੋਂ ਇਹ ਕੰਪੈਰੀਜ਼ਨ ਹੁੰਦੇ ਆ ਕਿ ਇੱਕ ਪਾਸੇ ਬਿਲਕਿਸ ਬਾਨੋ ਦਾ ਕੇਸ ਆ, ਉੱਥੇ ਤੁਸੀਂ ਕਿਸ ਤਰੀਕੇ ਲੈਂਦੇ ਹੋ, ਹੋਰ ਇਸ ਤਰ੍ਹਾਂ ਦੀਆਂ ਕਈ ਉਦਾਹਰਣੀਆਂ ਨੇ ਕਿ ਜਿੱਥੇ ਤੁਸੀਂ, ਪਰ ਜਦੋਂ ਸਿੱਖ ਬੰਦੀ ਸਿੰਘਾਂ ਦਾ ਮਸਲਾ ਆਉਂਦਾ ਤੇ ਉੱਥੇ ਪੱਖਪਾਤੀ ਰਵੱਈਆ ਹੋਵੇ ਤੇ ਇਹ ਮੈਂ ਸਮਝਦਾ ਦੇਸ਼ ਵਾਸਤੇ ਜਿਹੜਾ ਸ਼ਰਮਨਾਕ ਹੈ। ਇਹ ਨਹੀਂ ਹੋਣਾ ਚਾਹੀਦਾ ਕਿ ਘੱਟ ਗਿਣਤੀਆਂ ਵਾਸਤੇ ਕਾਨੂੰਨ ਹੋਰ ਹੋਵੇ ਤੇ ਬਹੁ ਗਿਣਤੀ ਵਾਸਤੇ ਕਾਨੂੰਨ ਹੋਰ ਹੋਵੇ। ਹਿਊਮਨ ਰਾਈਟਸ ਸਭ ਦੇ ਹੁੰਦੇ, ਕਿਸੇ ਵੀ ਧਰਮ ਦਾ ਬੰਦਾ ਹੋਵੇ। ਅਸੀਂ ਇਕੱਲੇ ਆਪਣੇ ਸਿੱਖ ਬੰਦੀ ਸਿੰਘਾਂ ਦੀ ਗੱਲ ਨਹੀਂ ਕਰਦੇ, ਕਿਸੇ ਹੋਰ ਧਰਮ ਦਾ ਵੀ ਹੈ, ਜੇ ਉਹਨੇ ਆਪਣੀ ਸਜ਼ਾ ਪੂਰੀ ਕਰ ਲਈ ਤਾਂ ਅਸੀਂ ਕਿਹਨੂੰ ਵੀ ਛੱਡਿਆ ਜਾਣਾ ਚਾਹੀਦਾ।
ਡਾਕਟਰ ਸਾਹਿਬ, ਸ਼੍ਰੋਮਣੀ ਅਕਾਲੀ ਦਲ ਚੁਣੌਤੀ ਦਾ ਸਾਹਮਣਾ ਤਾਂ ਕਰ ਰਿਹਾ ਤੇ ਕਿਸ ਲੈਵਲ ਤੇ, ਕਿਸ ਪੱਧਰ ਤੇ ਵੇਖਦੇ ਹੋ ਪਾਰਟੀ ਨੂੰ ਇਸ ਟਾਈਮ ਤੇ?
ਦੇਖੋ, ਪਾਰਟੀ ਜਿਹੜੀ ਹੈ ਬੜੀ, ਦੱਸਿਆ ਮੈਂ ਕਿ ਲੰਬਾ ਸਮਾਂ ਸੰਘਰਸ਼ਾਂ ਚੋਂ ਨਿਕਲੀ ਹੋਈ ਪਾਰਟੀ ਹੈ। ਉਤਰਾਅ ਚੜ੍ਹਾਅ ਆਉਂਦੇ ਆ ਪਾਰਟੀ ਦੇ ਵਿੱਚ, ਪਹਿਲਾਂ ਵੀ ਬਹੁਤ ਪਾਰਟੀ ਨੇ ਇਸ ਤਰ੍ਹਾਂ ਦੇ ਉਤਰਾਅ ਚੜ੍ਹਾਅ ਦੇਖੇ ਆ। ਅਸੀਂ ਹਮੇਸ਼ਾ ਜਿਹੜੀ ਆ ਹਰ ਗੱਲ ਦੀ ਇੰਟਰੋਸਪੈਕਸ਼ਨ ਕਰਕੇ ਜਿਹੜੀ ਕੋਈ ਕਮੀ ਰਹੀ ਆ ਉਹਨੂੰ ਵੀ ਦਰੁਸਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜਿਹੜੀ ਕੋਈ ਗਲਤੀ ਰਹੀ ਆ ਉਹਨੂੰ ਵੀ ਸੁਧਾਰਨ ਦੀ ਕੋਸ਼ਿਸ਼ ਕਰਦੇ ਹਾਂ। ਸਾਰਿਆਂ ਦੀ ਨਵੇਂ ਸਿਰੋਂ ਰਾਏ ਲਈ। ਹੁਣ ਅਸੀਂ ਨਵੰਬਰ 'ਚ ਤਿੰਨ ਦਿਨ ਦਾ ਵੱਡਾ ਜਨਰਲ ਡੈਲੀਗੇਟ ਸੈਸ਼ਨ ਅਨੰਦਪੁਰ ਸਾਹਿਬ ਦੀ ਧਰਤੀ ਤੇ ਬੁਲਾ ਰਹੇ। ਉਹਦਾ ਮਕਸਦ ਇਹ ਹੈ ਕਿ ਇੱਕ ਬ੍ਰੇਨ ਸਟਾਰਮਿੰਗ ਸੈਸ਼ਨ ਅਸੀਂ ਤਿੰਨ ਦਿਨ ਦਾ ਕਰਾਂਗੇ, ਜਿਹਦੇ 'ਚ ਸਾਰੇ ਸਾਡੇ ਸਟੇਟ ਦੇ ਡੈਲੀਗੇਟ ਵੀ, ਦੂਜੀਆਂ ਸਟੇਟਾਂ ਦੇ ਡੈਲੀਗੇਟ ਵੀ, ਵਿਦੇਸ਼ਾਂ ਤੋਂ ਵੀ ਡੈਲੀਗੇਟ ਆਉਣਗੇ, ਔਰ ਜੋ ਸਮੇਂ ਦੀਆਂ ਆਉਣ ਵਾਲੇ ਲੰਬੇ ਸਮੇਂ ਲਈ ਚੁਣੌਤੀਆਂ ਨੇ, ਚਾਹੇ ਉਹ ਜਿਹੜੀ ਅੱਗੇ ਆ ਪੰਥਕ ਇਸ਼ੂਜ਼ ਨੇ, ਚਾਹੇ ਉਹ ਪੰਜਾਬ ਦਾ ਇਕਨੋਮਿਕ ਏਜੰਡਾ ਕਿ ਬਹੁਤ ਐਮਰਜੈਂਸੀ ਵਾਲੇ ਹਾਲਾਤ, ਫਾਈਨੈਂਸ਼ੀਅਲ ਐਮਰਜੈਂਸੀ ਵਾਲੇ ਹਾਲਾਤ ਬਣੇ ਹੋਏ ਆ, ਚਾਹੇ ਉਹ ਖੇਤੀ ਦਾ ਮੌਜੂਦਾ ਸੰਕਟ ਹੈ, ਚਾਹੇ ਐਨਵਾਇਰਮੈਂਟ ਦਾ ਸੰਕਟ ਹੈ, ਚਾਹੇ ਉਹ ਐਜੂਕੇਸ਼ਨ ਦੀਆਂ, ਹੈਲਥ ਦੀਆਂ ਨੀਤੀਆਂ ਦੇ ਸੰਬੰਧ ਦੇ ਵਿੱਚ ਹੈ। ਇਹ ਸਾਰੀਆਂ ਚੀਜ਼ਾਂ ਪੰਜਾਬੀ ਲੈਂਗੁਏਜ ਦਾ ਸਿੱਖ ਡਾਇਸਪੋਰਾ, ਪੰਜਾਬੀ ਡਾਇਸਪੋਰਾ ਸਾਰੀ ਦੁਨੀਆ ਦੇ ਵਿੱਚ ਫੈਲਿਆ ਹੋਇਆ, ਉਹਦੇ ਨਾਲ ਕਈ ਤਰ੍ਹਾਂ ਦੀਆਂ ਨਵੀਆਂ ਚੁਣੌਤੀਆਂ ਸਾਡੇ ਦਰਪੇਸ਼ ਨੇ।
ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਪਾਰਟੀ ਦਾ ਵਿਊ ਕੀ ਹੋਵੇ, ਸਟੈਂਡ ਕੀ ਹੋਵੇ, ਲੌਂਗ ਟਰਮ ਪਾਲਿਸੀ ਕੀ ਹੋਵੇ। ਇਹ ਤਿੰਨ ਦਿਨ ਦਾ ਜਿਹੜਾ ਅਸੀਂ ਡੈਲੀਗੇਟ ਸੈਸ਼ਨ ਕਰ ਰਹੇ ਹਾਂ, ਉਹਦਾ ਮਕਸਦ ਹੀ ਇਹ ਹੈ ਕਿ ਉੱਥੇ ਅਸੀਂ ਜਿਹੜੇ ਆ ਐਕਸਪਰਟ ਵੀ ਬੁਲਾਵਾਂਗੇ, ਉੱਥੇ ਬੁੱਧੀਜੀਵੀ ਵੀ ਬੁਲਾਵਾਂਗੇ, ਉੱਥੇ ਦੂਜੇ ਖੇਤਰੀ ਪਾਰਟੀਆਂ ਦੇ ਜਿਹੜੇ ਚੰਗੇ ਲੀਡਰ ਆ ਉਹਨਾਂ ਨੂੰ ਵੀ ਬੁਲਾਵਾਂਗੇ, ਆਪਣੇ ਪਾਰਟੀ ਦੇ ਲੋਕ ਵੀ ਸਾਰੇ ਰਾਏ ਦੇਣਗੇ। ਉਹਦੇ ਵਿੱਚੋਂ ਅਸੀਂ ਜਿਹੜਾ ਵਿਜ਼ਨ ਹੈ ਆਪਣਾ ਆਉਣ ਵਾਲੇ ਲੰਬੇ ਸਮੇਂ ਦਾ ਕਿ ਜਿਹੜੇ ਚੇਂਜ ਪਰਿਸਥਿਤੀਆਂ ਹੈਗੀਆਂ ਨੇ ਉਹਦੇ ਮੁਤਾਬਕ ਪਾਰਟੀ ਦੀ ਆਉਣ ਵਾਲੀ ਲਾਈਨ ਕੀ ਹੋਵੇ, ਇਹ ਅਸੀਂ ਨਵੰਬਰ ਦੇ ਵਿੱਚ ਸਾਰਾ ਕੁਝ ਤੈਅ ਕਰਾਂਗੇ।
ਡਾਕਟਰ ਸਾਹਿਬ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵੱਲੋਂ ਗਿੱਦੜਬਾਹਾ ਤੋਂ ਚੋਣ ਲੜਨ ਦੀਆਂ ਕਿਆਸਰਈਆਂ ਲਗਾਈਆਂ ਜਾ ਰਹੀਆਂ ਜੀ, ਕਾਫੀ ਇਹ ਚਰਚਾ ਦਾ ਵਿਸ਼ਾ ਬਣਿਆ, ਕੀ ਕਹੋਗੇ ਤੁਸੀਂ?
ਨਹੀਂ, ਦੇਖੋ, ਕੈਂਡੀਡੇਟ ਤਾਂ ਹਾਲੇ ਅਸੀਂ ਚਾ- ਚਾਰਾਂ ਦੇ ਵਿੱਚੋਂ ਕਿਤੇ ਵੀ ਫੈਸਲਾ ਨਹੀਂ ਕੀਤਾ, ਪਰ ਪ੍ਰਧਾਨ ਨੇ ਤਾਂ ਚਾਰੇ ਥਾਵਾਂ ਤੇ ਲੜਨਾ, ਕਿਉਂਕਿ ਲੀਡ ਪ੍ਰਧਾਨ ਨੇ ਕਰਨਾ ਹੁੰਦਾ। ਇਸ ਕਰਕੇ ਇਹ ਚੰਗੀ ਗੱਲ ਹੈ ਉਹਨਾਂ ਨੇ, ਕਿਉਂਕਿ ਗਿੱਦੜਬਾਹਾ ਤਾਂ ਪੁਰਾਣਾ ਬਾਦਲ ਸਾਹਿਬ ਦਾ ਆਪਣਾ ਵੀ ਹਲਕਾ ਰਿਹਾ, ਉੱਥੋਂ ਮਨਪ੍ਰੀਤ ਸਿੰਘ ਬਾਦਲ ਵੀ ਸਾਡੇ ਵੱਲੋਂ ਲੜਦਾ ਰਿਹਾ ਤੇ ਇਹਨਾਂ ਵਾਸਤੇ ਵੀ ਉਹ ਘਰ ਵਾਂਗੂ ਹੀ ਹੈ, ਬਿਲਕੁਲ ਬਾਦਲ ਪਿੰਡ ਦੇ ਨਾਲ ਹੀ ਹੈ। ਇਸ ਕਰਕੇ ਚੰਗਾ ਉਹਨਾਂ ਨੇ ਜਿਹੜਾ ਟਾਈਮ ਦੀ ਸੁਚੱਜੀ ਵਰਤੋਂ ਹੀ ਹੁੰਦੀ ਹੈ ਕਿ ਤੁਸੀਂ ਪਹਿਲਾਂ ਆਪਣਾ ਏਰੀਆ ਚੰਗੀ ਤਰ੍ਹਾਂ ਕਵਰ ਕਰ ਲਓ, ਉਸ ਤੋਂ ਬਾਅਦ ਬਰਨਾਲਾ ਆ ਜਾਣਾ, ਡੇਰਾ ਬਾਬਾ ਨਾਨਕ ਆ ਜਾਣਾ, ਉੱਧਰ ਹੁਸ਼ਿਆਰਪੁਰ ਦੇ ਵਿੱਚ ਚੱਬਾ ਆ ਜਾਣਾ। ਚਾਰੇ ਥਾਵਾਂ ਤੇ ਉਹਨਾਂ ਨੂੰ ਇਹ ਟਾਈਮ ਦੇਣਾ ਪੈਣਾ। ਤੇ ਹਾਲੇ ਇਲੈਕਸ਼ਨਾਂ ਅਨਾਉਂਸ ਨਹੀਂ ਹੋਈਆਂ, ਪਹਿਲਾਂ ਚਾਂਸਸ ਸੀ ਕਿ ਸ਼ਾਇਦ ਹਰਿਆਣਾ ਦੇ ਨਾਲ ਹੋਣ। ਇਸ ਕਰਕੇ ਉਹਨਾਂ ਨੇ ਆਪਣਾ ਜਿਹੜਾ ਪ੍ਰਧਾਨ ਵਾਲੀ ਡਿਊਟੀ ਹੈ ਉਹ ਕਰਨੀ ਸ਼ੁਰੂ ਕਰ ਦਿੱਤੀ। ਉਹਦੇ ਕਈਆਂ ਨੂੰ ਭੁਲੇਖਾ ਪੈ ਜਾਂਦਾ ਵੀ ਸ਼ਾਇਦ ਉਹਨਾਂ ਨੇ ਚਾਰੇ ਥਾਵਾਂ ਤੇ ਹੀ ਇਸੇ ਤਰੀਕੇ ਕਰਨਾ।
ਉਹ ਐਕਚੁਅਲੀ ਦੋ ਤਿੰਨ ਵਾਰ ਉਹਨਾਂ ਨੇ ਮੀਟਿੰਗਾਂ ਕਰ ਲਈਆਂ ਜੀ, ਉੱਥੇ ਉਹਨਾਂ ਦੀਆਂ ਬੈਠਕਾਂ ਗਿੱਦੜਬਾਹਾ 'ਚ ਹੋ ਗਈਆਂ, ਉਹਦਾ ਕਰਕੇ ਜਿਹੜਾ ਉਹ ਜ਼ਿਆਦਾ ਪਕਿਆਈ ਲੋਕਾਂ ਦੇ ਮਨਾਂ 'ਚ ਪੱਕਦੀ ਆ।
ਨਹੀਂ, ਮੈਂ ਕਿਹਾ ਨਾ ਕਿ ਉਹ ਉਹਨਾਂ ਦਾ ਨਿੱਜੀ ਜਿਹਾ ਹਲਕਾ। ਬਾਦਲ ਸਾਹਿਬ ਬਹੁਤ ਇਲੈਕਸ਼ਨਾਂ ਜਦੋਂ ਜ਼ਿੰਦਗੀ ਦਾ ਸਟਾਰਟ ਸੀ ਉਹਨਾਂ ਦਾ, ਉੱਥੋਂ ਬਾਦਲ ਸਾਹਿਬ ਆਪ ਲੜੇ। ਗਿੱਦੜਬਾਹਾ ਦੀ ਜਿਮਨੀ ਚੋਣ ਬੜੀ ਮਸ਼ਹੂਰ ਆ, ਜਦੋਂ ਮਨਪ੍ਰੀਤ ਬਾਦਲ ਸਾਡੇ ਵੱਲੋਂ ਪਹਿਲੀ ਵਾਰੀ ਉੱਥੇ ਲੜਿਆ ਸੀ। ਇਸ ਕਰਕੇ ਉਸ ਹਲਕੇ 'ਚ ਉਹਨਾਂ ਦੀ ਨਿੱਜੀ ਪਕੜ ਵੀ ਆ, ਜਾਤੀ ਪਰਿਵਾਰ ਜਿਹੜਾ ਹਲਕਾ ਆਪਣਾ ਹਲਕਾ ਰਿਹਾ ਹੋਵੇ ਉੱਥੇ ਹੁੰਦਾ ਹੀ ਹੈ ਕੁਦਰਤੀ ਕਿ ਉੱਥੇ ਉਹ ਸਮਝਦੇ ਕਿ ਲੋਕਾਂ ਦੀ ਵੀ ਖਿੱਚ ਜ਼ਿਆਦਾ ਹੁੰਦੀ ਹੈ ਵੀ ਉਹ ਉੱਥੇ ਉਹ ਡੋਰ ਟੂ ਡੋਰ ਵਾਂਗੂ ਪੂਰਾ ਆਪਣਾ ਜਿੰਨਾ ਅਸਰ ਰਸੂਖ ਹੈ ਪੂਰਾ ਐਨਰਜੀ ਆਪਣੀ ਲਾ ਰਿਹਾ, ਪਰ ਕੈਂਡੀਡੇਟਾਂ ਦਾ ਫੈਸਲਾ ਉਹ ਪਾਰਟੀ ਦਾ।
ਤਾਂ ਬਿਲਕੁਲ ਅੱਜ ਇੱਥੇ ਸ਼- ਬਾਬਾ ਬਕਾਲਾ ਸਾਹਿਬ ਵਿਖੇ ਮੇਲਾ ਰੱਖੜ ਪੁੰਨਿਆ ਤੇ ਸਿਆਸੀ ਕਾਨਫਰੰਸ ਹੋਈ ਹੈ, ਤਾਂ ਜਥੇਦਾਰ ਬਲਜੀਤ ਸਿੰਘ ਜਲਾਲ ਉਸਮਾ ਇੱਥੇ ਮੌਜੂਦ ਨੇ। ਸਰ, ਕਿਵੇਂ ਕੀ ਕਹਿਣਾ ਚਾਹੋਗੇ, ਵਰਕਰਾਂ ਦਾ ਕੋਈ ਧੰਨਵਾਦ ਕਰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼੍ਰੋਮਣੀ ਅਕਾਲੀ ਦਲ ਹਲਕਾ ਬਾਬਾ ਕਾਲਾ ਸਾਹਿਬ ਦੇ ਸਮੂਹ ਵਰਕਰ ਸਾਹਿਬਾਨਾਂ ਦਾ, ਸਰਕਲ ਪ੍ਰਧਾਨਾਂ ਦਾ ਦਿਲ ਦੀਆਂ ਗਹਿਰਾਈਆਂ ਜਿੱਥੇ ਧੰਨਵਾਦ ਕਰਦਾ ਹਾਂ, ਉੱਥੇ ਮਾਝੇ ਦੀ ਸਮੁੱਚੀ ਟੀਮ, ਸਾਰੇ ਹਲਕਾ ਇੰਚਾਰਜ ਸਾਹਿਬ ਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਦਾ, ਉੱਥੇ ਨਾਲ ਹੀ ਹਾਈ ਕਮਾਂਡ ਦਾ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ, ਪ੍ਰਧਾਨ ਸਾਹਿਬ ਦਾ, ਮੇਰੇ ਬਹੁਤ ਹੀ ਸਤਿਕਾਰਯੋਗ, ਬੜੇ ਪੁਰਾਣੇ, ਮੈਂ ਉਦੋਂ ਛੋਟਾ ਹੁੰਦਾ ਸੀ, ਡਾਕਟਰ ਦਲਜੀਤ ਸਿੰਘ ਚੀਮਾ, ਸਾਰਿਆਂ ਦਾ ਬਹੁਤ ਬਹੁਤ, ਉੱਥੇ ਨਾਲ ਹੀ ਮਾਝੇ ਦੇ ਸਾਡੇ ਜਰਨੈਲ ਬਿਕਰਮ ਸਿੰਘ ਜੀ ਮਜੀਠਾ, ਸਰਦਾਰ ਗੁਲਜ਼ਾਰ ਸਿੰਘ ਜੀ ਰਣੀਕੇ ਅਤੇ ਸਮੁੱਚੀ ਟੀਮ ਵੱਲੋਂ ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬ ਤਿੰਨੋਂ ਜ਼ਿਲ੍ਹਿਆਂ ਦੇ ਸਾਰਿਆਂ ਨੇ ਰਲ ਕੇ ਜਿਹੜਾ ਇਹ ਸ਼੍ਰੋਮਣੀ ਅਕਾਲੀ ਦਲ ਦੀ ਮੈਂ ਸਮਝਦਾ ਮਾਝੇ ਦੀ ਧਰਤੀ ਤੇ ਰੈਲੀ ਕੀਤੀ ਆ ਔਰ ਬਹੁਤ ਵੱਡੀ ਰੈਲੀ। ਜੇ ਕੰਪੈਰੀਜ਼ਨ ਕਰ ਲਈਏ ਦੂਜੀਆਂ ਪਾਰਟੀਆਂ ਦੇ, ਇੱਕ ਬੰਨੇ ਸਰਕਾਰੀ ਆ, ਦੂਜੇ ਬੰਨੇ ਉਹ ਆ ਜਿਹੜਾ ਪੰਜਾਬ 'ਚੋਂ ਆਮ ਲੋਕ ਚੱਲ ਕੇ ਆਏ, ਜਿਨ੍ਹਾਂ ਨੇ ਡਾਲਰ ਵੀ ਲਾਏ, ਬੜਾ ਕੁਝ ਕੀਤਾ ਤੇ ਸਾਰਾ ਪ੍ਰਚਾਰ ਜਿਹੜਾ ਉਹ ਬਾਦਲ ਸਾਹਿਬ ਦੇ ਖਿਲਾਫ ਕੀਤਾ। ਅੱਜ ਬਾਦਲ ਸਾਹਿਬ ਵੱਲ ਜਿਹੜਾ ਉਹ ਰੈਲੀ ਜਿਹੜੀ ਆ ਸੰਗਤ ਦੀ ਵੱਧ, ਬਾਕੀ ਵੱਲ ਤੁਹਾਨੂੰ ਦੇਖ ਲਿਆ, ਇੱਕ ਬੰਨੇ ਸਰਕਾਰੀ ਆ, ਇੱਕ ਬੰਨੇ ਉਹ ਬੰਦੇ ਆ। ਇਸ ਕਰਕੇ ਮੈਂ ਸਮਝਦਾ ਕਿ ਇਹ ਬਹੁਤ ਵੱਡਾ ਅੱਜ ਇਸ ਪਵਿੱਤਰ ਧਰਤੀ ਤੇ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਨੇ ਛੱਬੀ ਸਾਲ ਨੌ ਮਹੀਨੇ ਤੇਰਾਂ ਦਿਨ ਤਪੱਸਿਆ ਤਪੱਸਿਆ ਕੀਤੀ ਆ, ਜਿੱਥੇ ਗੁਰੂ ਦੀ ਸ਼ਰਧਾ ਲੈ ਕੇ, ਆਪਣੀ ਸ਼ਰਧਾ ਲੈ ਕੇ ਗੁਰੂ ਨੂੰ ਸਮਰਪਿਤ ਕੀਤੀ ਆ, ਨਤਮਸਤਕ ਹੋਏ ਨੇ, ਉੱਥੇ ਰੈਲੀ ਦੀ ਸ਼ਮੂਲ- ਸ਼ਮੂਲੀਅਤ ਵੀ ਜਿਹੜੀ ਆ ਉਹ ਕੀਤੀ ਬਹੁਤ ਵੱਡੀ ਤਾਦਾਦ ਤੇ। ਮੈਂ ਸਮੁੱਚੀ ਲੀਡਰਸ਼ਿਪ ਦਾ ਜਿੱਥੇ ਧੰਨਵਾਦ ਕਰਦਾ, ਉੱਥੇ ਸਮੁੱਚੇ ਮਾਝੇ ਦੇ ਉਹਨਾਂ ਹਰ ਇੱਕ ਵਰਕਰ ਸਾਹਿਬਾਨ ਦਾ ਦਿਲ ਦੀਆਂ ਗਹਿਰਾਈਆਂ ਧੰਨਵਾਦ ਕਰਦਾ, ਜਿਨ੍ਹਾਂ ਬਹੁਤ ਵੱਡਾ ਯੋਗਦਾਨ ਪਾ ਕੇ ਇਹ ਰੈਲੀ ਨੂੰ ਕਾਮਯਾਬ ਕੀਤਾ।
ਤਾਂ ਬਿਲਕੁਲ ਇਹ ਸਨ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਨੇਤਾ ਡਾਕਟਰ ਦਲਜੀਤ ਸਿੰਘ ਚੀਮਾ ਔਰ ਉਹਨਾਂ ਦੇ ਨਾਲ ਜਥੇਦਾਰ ਬਲਜੀਤ ਸਿੰਘ ਜਲਾਲ ਉਸਮਾ, ਜਿਨ੍ਹਾਂ ਦੇ ਵੱਲੋਂ ਵੱਖ-ਵੱਖ ਵਿਸ਼ਿਆਂ ਦੇ ਉੱਤੇ ਆਪਣੇ ਵਿਚਾਰ ਪੇਸ਼ ਕੀਤੇ ਗਏ ਨੇ। ਜਗਬਾਣੀ ਟੀਵੀ ਔਰ ਦਰਸ਼ਨ ਟੀਵੀ ਦੇ ਲਈ ਕੈਪਟਨ ਸਿੰਘ ਮਹਿਤਾ ਚੌਂਕ, amritsar.